ਜਿਹੜੇ ਸਾਲਾਂ ਦੇ ਵਿੱਚ ਬਾਰਿਸ਼ਾਂ ਘੱਟ ਪੈਂਦੀਆਂ ਨੇ, ਔੜ ਲੰਮੀ ਚਲੀ ਜਾਂਦੀ ਹੈ, ਉਹ ਸਾਲ ਦੇ ਵਿੱਚ ਮਾੜੇ ਪਾਣੀ ਅਤੇ ਮਾੜੇ ਵਾਹਣਾਂ ਦਾ ਪਤਾ ਲੱਗ ਜਾਂਦਾ ਹੈ ਵੀ ਬਾਰਿਸ਼ ਦੇ ਬਿਨਾਂ ਮਾੜੇ ਪਾਣੀ ਅਤੇ ਮਾੜੇ ਵਾਹਣਾਂ ਦੇ ਵਿੱਚ ਲੱਗੇ ਝੋਨੇ ਕਿੰਨੀ ਮੁਸ਼ਕਲ ਦੇ ਨਾਲ ਚੱਲਦੇ ਆ। ਜਿਹੜੇ ਚੰਗੇ ਪਾਣੀ ਅਤੇ ਚੰਗੇ ਵਾਹਣ ਦੇ ਵਿੱਚ ਝੋਨੇ ਲੱਗੇ ਹੁੰਦੇ ਆ, ਉਹਨਾਂ ਨੂੰ ਐਡੀ ਕੋਈ ਦਿੱਕਤ ਨਹੀਂ ਹੁੰਦੀ, ਕਿਉਂਕਿ ਪਾਣੀ ਆਮ ਹੁੰਦਾ, ਚੰਗਾ ਹੁੰਦਾ, ਬਾਕੀ ਨਹਿਰੀ ਪਾਣੀ ਲੱਗਦਾ ਹੁੰਦਾ। ਅਤੇ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਹੁਣ ਕਿਸਾਨਾਂ ਦੇ ਸਵਾਲ ਵੀ ਬਾਈ ਯੂਰੀਆ ਕਿੰਨੇ ਦਿਨਾਂ 'ਚ ਪੂਰੀ ਕਰੀਏ, ਪੋਟਾਸ਼ ਕਿੰਨੇ ਦਿਨਾਂ 'ਤੇ ਜਾ ਕੇ ਪਾਈਏ। ਇੱਕ ਵੱਡਾ ਸਵਾਲ ਇਸ ਸਾਲ ਬਾਈ ਜਿੰਕ ਪਾਤੀ, ਕੰਮ ਨਹੀਂ ਕੀਤਾ, ਇਹਦੇ ਉੱਪਰ ਕੀ ਕਰੀਏ ਵੀ ਹੁਣ ਅਸੀਂ ਜਿੰਕ ਦੁਬਾਰਾ ਪਾਈਏ ਜਾਂ ਨਾ ਪਾਈਏ। ਪਹਿਲੀ ਗੱਲ ਤਾਂ ਜਿਹੜੀ ਯੂਰੀਆ ਦਾ ਮੁੱਦਾ ਹਰ ਸਾਲ ਹੁੰਦਾ, ਚਲੋ ਚੰਗੇ ਕਿਸਾਨਾਂ ਦੇ ਸਵਾਲ ਬਣਦੇ ਆ, ਕਹਿੰਦੇ ਕੋਈ ਵੀ ਕੰਮ ਕਰਨਾ ਹੋਵੇ ਰਾਏ ਜੇ ਆਪਾਂ ਕਿਸੇ ਦੀ ਲੈ ਲਾਂਗੇ ਤਾਂ ਆਪਣਾ ਜਿਹੜਾ ਕੁਛ ਘੱਟ ਨਹੀਂ ਜਾਂਦਾ, ਕੁਛ ਲਹਿ ਨਹੀਂ ਜਾਂਦਾ। ਹੁਣ ਜਿਹੜੀਆਂ ਤੁਹਾਡੀਆਂ ਲੌਂਗ ਟਾਈਮ ਦੀਆਂ ਕਿਸਮਾਂ ਨੇ, 145 ਦਿਨ ਲੈਂਦੀ ਹੈ, ਚਾਹੇ ਕੋਈ 146 ਲੈਂਦੀ ਹੈ, ਚਾਹੇ ਫਸਲ 150 ਦਿਨ ਲੈਂਦੀ ਹੈ। ਕਹਿਣ ਦਾ ਭਾਵ ਵੀ 140 45 ਦਿਨਾਂ ਤੋਂ ਜਿਹੜੀਆਂ ਕਿਸਮਾਂ ਉੱਪਰ ਨੇ, ਚਾਹੇ 2 ਦਿਨ ਉੱਪਰ ਨੇ, ਚਾਹੇ 1 ਦਿਨ ਉੱਪਰ ਹੈ। ਜਿਵੇਂ ਉਹਦੇ ਵਿੱਚ ਪੂਸਾ 44 ਵੀ ਆਉਂਦੀ ਹੈ, ਮੁੱਛਲ ਵੀ ਆਉਂਦੀ ਹੈ ਅਤੇ 1886 ਵੀ ਆਉਂਦੀ ਹੈ। ਉਹਨਾਂ ਦੇ ਵਿੱਚ ਯੂਰੀਆ ਪੂਰੀ ਕਰਨੀ ਹੈ 40 ਦਿਨ ਤੋਂ ਪਲੱਸ, 45 ਵੀ ਕਰ ਲਓ, ਚਾਹੇ 50 52 ਦਿਨਾਂ ਤੱਕ ਜਿਹੜੀ ਯੂਰੀਆ ਲੈ ਜਾਓ। ਵਿੱਚ ਕਿਸਾਨ ਭਰਾਵਾਂ ਨੇ ਲੌਂਗ ਟਾਈਮ ਦੀਆਂ ਕਿਸਮਾਂ ਦੀ 30 ਦਿਨਾਂ ਦੇ ਵਿੱਚ ਯੂਰੀਆ ਪੂਰੀ ਕਰਤੀ ਅਤੇ ਹੁਣ ਕਿਸਾਨ ਕਹਿੰਦੇ ਬਈ ਸਾਡਾ ਝੋਨਾ ਚੱਲਦਾ ਨਹੀਂ, ਸਾਡਾ ਝੋਨਾ ਯੂਰੀਆ ਦੀ ਘਾਟ ਮੰਨੀ ਖੜ੍ਹਾ। ਪਹਿਲੀ ਗੱਲ ਤਾਂ ਲੌਂਗ ਟਾਈਮ ਦੀਆਂ ਕਿਸਮਾਂ ਦੀ ਯੂਰੀਆ ਜਿਹੜੀ 45 ਤੋਂ 50 ਦਿਨਾਂ ਦੇ ਲਗਭਗ ਜਿਹੜੀ ਤੁਸੀਂ ਲੈ ਕੇ ਜਾਓ, ਯੂਰੀਆ ਦਾ 10 ਕੁ ਦਿਨ ਦਾ ਫਰਕ ਜਿਹੜਾ ਜ਼ਰੂਰ ਰੱਖੋ। ਇਹ ਝੋਨਾ ਮੇਰਾ PR 118 ਹੈਗਾ, ਅੱਜ 31 32 ਦਿਨ ਦਾ ਹੋ ਗਿਆ। ਆਪਾਂ ਨੇ ਇਹਦੇ ਵਿੱਚ ਜਿਹੜੀ 4 ਵਾਰੀ ਯੂਰੀਆ ਪਾਈ ਹੈ, 2.5 ਕੁ ਗੱਟੇ ਜਿਹੜੇ ਇਸ ਦੇ ਵਿੱਚ ਯੂਰੀਆ ਦੇ ਗਏ ਆ, 5 ਕਿੱਲੋ ਜਿਹੜੀ ਇਹਦੇ ਵਿੱਚ ਜ਼ਿੰਕ ਗਈ ਆ। ਆਪਾਂ ਇਸ ਦੀ ਜਿਹੜੀ ਯੂਰੀਆ 45 46 ਦਿਨਾਂ 'ਤੇ ਜਾ ਕੇ ਜਿਹੜੀ ਪੂਰੀ ਕਰ ਦਿਆਂਗੇ। ਕਈ ਵਾਰ ਇਹ ਨਹੀਂ ਹੁੰਦਾ ਵੀ ਆਪਾਂ ਗੱਟਾ ਹੀ ਪਾਉਣਾ, ਗੱਟਾ ਹੀ ਲੱਗੂਗਾ। ਗੱਟਾ ਪਾਉਣਾ ਕੋਈ ਬਾਹਲੀ ਚੰਗੀ ਗੱਲ ਨਹੀਂ, ਅੱਧਾ ਅੱਧਾ ਗੱਟਾ ਪਾ ਲਓ, 2 ਵਾਰੀ ਵੱਧ ਪਾ ਲਓ, ਕੋਈ ਦਿੱਕਤ ਨਹੀਂ। ਉਸ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਹਲਕਾ ਹਲਕਾ ਪਾਣੀ ਵੀ ਸੁਕਾਓ, ਕਿਉਂਕਿ ਜ਼ਿੰਕ ਪਾਉਣ ਤੋਂ ਬਾਅਦ ਜਦੋਂ ਆਪਾਂ ਪਾਣੀ ਸੁਕਾ ਦਿੰਦੇ ਹਾਂ, ਨਮੀ ਦੀ ਮਾਤਰਾ ਹੁੰਦੀ ਹੈ, ਹਵਾ ਹੁੰਦੀ, ਉਹ ਜ਼ਿੰਕ ਦੇ ਨਾਲ ਟੱਚ ਹੋ ਕੇ ਜੜ੍ਹਾਂ ਦੇ ਵਿੱਚ ਜਾਂਦੀ ਹੈ ਤਾਂ ਫਟਾਰਾ ਫਸਲ ਐਟੋਮੈਟਿਕ ਕਰਦੀ ਹੈ। ਜਿਹੜੀਆਂ ਫਸਲਾਂ ਦੇ ਵਿੱਚ ਹੁਣ ਥੱਲੇ ਜੇ ਜੜ ਨੂੰ ਜੜ ਜਿਹੀ ਵਧੀ ਜਾਂਦੀ ਹੈ, ਝੋਨੇ ਉੱਪਰੋਂ ਲਾਲ ਪੀਲੇ ਹੋਈ ਜਾਂਦੇ, ਉੱਥੇ ਕੁਛ ਮਰਜ਼ੀ ਪਾਈ ਚਲੋ, ਜਿੰਨਾ ਤੁਸੀਂ ਕਾਰਬੋਫਰਾਨ ਫਿਰੜਾ ਨਹੀਂ ਵਰਤਦੇ, 5 ਕਿੱਲੋ ਕਿੱਲੇ ਦੀ ਸਵੇਰੇ ਜਾਂ ਸ਼ਾਮ ਮਿੱਟੀ 'ਚ ਰਲਾ ਕੇ ਤੁਸੀਂ ਛਿੱਟਾ ਨਹੀਂ ਦਿੰਦੇ, ਉਹ ਤੁਹਾਡੀ ਜੜ ਜਿਹੜੀ ਜਾਂ ਤਾਂ ਝੋਨਾ ਡੂੰਘਾ ਲੱਗਿਆ ਜਾਂ ਪਨੀਰੀ ਦੀ ਉਮਰ ਜ਼ਿਆਦਾ ਹੋਣ ਕਰਕੇ ਉਹ ਪ੍ਰੋਬਲਮ ਜਿਹੜੀ ਥੱਲੇ ਗੰਢ ਜਿਹੀ ਬਣੀ ਜਾਂਦੀ ਹੈ, ਉਹਦੀ ਪ੍ਰੋਬਲਮ ਅਕਸਰ ਹੀ ਝੋਨੇ ਦੇ ਵਿੱਚ ਇਸ ਸਾਲ ਆਈ ਹੋਈ ਹੈ।
ਅਤੇ ਹੁਣ ਸਵਾਲ ਮੈਂ ਇਹੀ ਕੀਤਾ ਸੀ ਤੁਹਾਨੂੰ ਵੀ ਜਿੰਕਾਂ ਨਾ ਕੰਮ ਕਰਨ ਦਾ ਇਹੀ ਕਾਰਨ ਹੈ ਵੀ ਆਪਾਂ ਜ਼ਿਆਦਾ ਪਾਣੀ ਦੇ ਵਿੱਚ ਜਿੰਕ ਪਾਈ, ਪਾਣੀ ਆਪਾਂ ਨੇ ਸੁਕਾਇਆ ਨਹੀਂ। ਅਤੇ ਹੁਣ ਉਹਦੇ ਲਈ ਕਰਨਾ ਕੀ ਹੈ, ਤੁਸੀਂ 1 ਕਿੱਲੋ 33% ਜਿੰਕ ਲੈ ਲਓ, ਕਿੱਲੋ ਯੂਰੀਆ ਲੈ ਲਓ, ਉਹਦੀ ਤੁਸੀਂ ਸਪਰੇਅ ਕਰ ਲਓ। ਕਿਸਾਨ ਕਹਿੰਦੇ ਬਈ ਹੁਣ ਸਪਰੇਅ, ਯਾਰ ਬਾਈ ਸਪਰੇਅ ਨਹੀਂ ਸਾਥੋਂ ਹੋਣੀ। ਸਪਰੇਅ ਤਾਂ ਦੇਖੋ ਹੁਣ ਕਰਨੀ ਹੀ ਪੈਣੀ ਹੈ ਜੇ ਤੁਸੀਂ ਸਸਤੇ ਨਾਲ ਸਾਰਨਾ, ਕਿਉਂਕਿ ਸਭ ਦੇ ਕੋਲ ਸਾਧਨ ਹੈਗੇ ਆ। ਜਿੰਕ ਯੂਰੀਆ ਦੀ ਸਪਰੇਅ ਤੁਸੀਂ ਕਿੱਲੋ ਯੂਰੀਆ ਕਿੱਲੋ ਜਿੰਕ ਰਲਾ ਕੇ 100 ਜਾਂ 120 ਲੀਟਰ ਪਾਣੀ ਦੇ ਵਿੱਚ ਤੁਸੀਂ ਵਧੀਆ ਮੌਸਮ ਦੇ ਵਿੱਚ ਜਿਹੜੀ ਸਵੇਰੇ ਜਾਂ ਸ਼ਾਮ ਜਿਹੜੀ ਉਹਦੀ ਚੰਗੀ ਸਪਰੇਅ ਕਰੋ, ਤੁਹਾਡੀ ਫਸਲ ਫਟਾਰਾ ਚੰਗਾ ਹੀ ਕਰੂਗੀ। ਜੇ ਤੁਸੀਂ ਉਹ ਨਹੀਂ ਕਰਨਾ ਤਾਂ ਤੁਸੀਂ ਹਿਊਮਿਕ ਐਸਿਡ ਪਾ ਸਕਦੇ ਹੋ। ਅੱਧਾ ਕਿੱਲੋ ਦੀ ਪੈਕਿੰਗ ਦੇ ਵਿੱਚ ਕਾਫੀ ਕੰਪਨੀਆਂ ਦਾ ਆਉਂਦਾ। ਹਿਊਮਿਕ ਐਸਿਡ 100% ਹੁੰਦਾ, ਉਹਨੂੰ ਯੂਰੀਆ ਦੇ ਨਾਲ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਕੇ ਤੁਸੀਂ ਜਿਹੜਾ ਉਹਦਾ ਛਿੱਟਾ ਦੇ ਸਕਦੇ ਹੋ, ਕਿਉਂਕਿ ਜੜ੍ਹਾਂ ਦੇ ਵਿੱਚ ਜਦੋਂ ਹਿਊਮਿਕ ਐਸਿਡ ਪੈਦਾ ਹੁੰਦਾ ਤਾਂ ਝੋਨਾ ਐਟੋਮੈਟਿਕ ਹੀ ਜਿਹੜਾ ਫਟਾਰਾ ਕਰ ਲੈਂਦਾ। ਜਿੰਨੀ ਖੁਰਾਕ ਪਈ ਹੁੰਦੀ ਹੈ ਬੂਟੇ ਦੀਆਂ ਤਣਿਆਂ ਦੇ ਤੱਕ ਉਹ ਖੁਰਾਕ ਜਿਹੜੀ ਚਲੀ ਜਾਂਦੀ ਹੈ। ਦੂਸਰੀ ਗੱਲ, ਪੋਟਾਸ਼ 15 ਦਿਨ 'ਤੇ ਪਾਈਏ, 20 ਦਿਨ 'ਤੇ ਪਾਈਏ ਜਾਂ 25 ਦਿਨ 'ਤੇ ਪਾਈਏ, ਕਿਉਂਕਿ ਪੋਟਾਸ਼ ਆ ਜਿਹੜਾ 10-15 ਦਿਨਾਂ ਦੇ ਝੋਨੇ 'ਚ ਪਾਇਆ 40-45 ਦਿਨਾਂ ਤੱਕ ਕੰਮ ਕਰਦਾ, ਕਿਉਂਕਿ ਉਹ ਜੜ੍ਹਾਂ ਨੂੰ ਪੂਰੀ ਐਨਰਜੀ ਦੇ ਕੇ ਰੱਖਦਾ, ਫਸਲ ਨੂੰ ਗਰਮੀ ਦੀ ਸਟ੍ਰੈਸ ਤੋਂ ਬਚਾ ਕੇ ਰੱਖਦਾ, ਝੋਨਾ ਹਰਾ ਭਰਾ ਰਹਿੰਦਾ। ਅਤੇ ਜਿਹੜਾ 60-65 ਦਿਨਾਂ 'ਤੇ ਪੋਟਾਸ਼ ਪਾਉਂਦੇ ਹਾਂ, ਆਪਾਂ ਨੂੰ ਸਭ ਨੂੰ ਪਤਾ ਝੰਡੇ ਪੱਤੇ ਨੂੰ ਤਾਕਤ ਦਿੰਦਾ ਉਹ, ਅਤੇ ਆਪਣੀ ਫਸਲ ਜਦੋਂ ਗੱਭ ਅਵਸਥਾ ਸਮੇਂ ਜਾਂਦੀ ਹੈ, ਜਿੰਨੀ ਖੁਰਾਕ ਬੂਟੇ ਦੇ ਇਰਦ ਗਿਰਦ ਪਈ ਹੁੰਦੀ ਹੈ ਉਹ ਗੱਭ ਅਵਸਥਾ ਤੱਕ ਪੋਟਾਸ਼ ਉਦੋਂ ਲੈ ਕੇ ਜਾਂਦਾ ਹੈ। ਅਤੇ ਇਸ ਵਾਰ ਔੜ ਦੇ ਵਿੱਚ ਕਾਫੀ ਪ੍ਰੋਬਲਮਾਂ ਆਈਆਂ ਹੋਈਆਂ ਨੇ। ਜਿੱਥੇ ਕਿਤੇ ਜਿੰਕ ਤੁਸੀਂ ਵਰਤੀ ਜਾਂ ਤੁਹਾਡੇ ਕੰਮ ਨਹੀਂ ਕੀਤਾ ਤਾਂ ਜਿੰਕ ਦੀ ਤੁਸੀਂ ਸਪਰੇਅ ਕਰ ਸਕਦੇ ਹੋ। ਜਾਂ ਤਾਂ ਤੁਸੀਂ ਕਿੱਲੋ ਜਿੰਕ ਕਿੱਲੋ ਯੂਰੀਆ ਪਾ ਕੇ ਸਪਰੇਅ ਕਰ ਲਓ, ਨਹੀਂ ਤੁਸੀਂ ਆਕਸਾਈਡ ਫਾਰਮੂਲੇਸ਼ਨ ਵਾਲੀ ਜਿੰਕ ਆਉਂਦੀ ਹੈ, 1 ਲੀਟਰ ਤੁਸੀਂ 3 ਤੋਂ 4, 3 ਕਿੱਲੇ, 4 ਕਿੱਲੇ, 5 ਕਿੱਲਿਆਂ ਤੱਕ ਵੀ ਕਹਿਣ ਦਾ ਭਾਵ ਵੀ ਸਪਰੇਅ ਕਰ ਸਕਦੇ ਹੋ, ਕੋਈ ਨੁਕਸਾਨ ਨਹੀਂ ਹੈਗਾ। 5 ਕਿੱਲਿਆਂ ਤੱਕ ਕਰ ਲਓ, ਤੁਹਾਡੇ ਵਧੀਆ ਰਿਜ਼ਲਟ ਜਿਹੜੇ ਦੇ ਕੇ ਜਾਊਗੀ। 4 ਕਿੱਲਿਆਂ ਤੱਕ ਵੀ ਰਿਜ਼ਲਟ ਜਿਹੜਾ ਵਧੀਆ ਦੇ ਕੇ ਜਾਊਗੀ। ਛਿੱਟੇ ਦੇ ਵਿੱਚ ਉਹ 1 ਲੀਟਰ 2 ਕਿੱਲਿਆਂ ਦੇ ਵਿੱਚ ਜਾਂਦਾ। ਕਾਫੀ ਕੰਪਨੀ ਦੀ 700 ਦੇ ਨਾਮ 'ਤੇ ਆਉਂਦੀ ਹੈ, ਕਿਉਂਕਿ 700 ਤਾਂ ਆਉਂਦੀ ਹੈ, ਜਨਰੇਟਰਾਂ ਦੀ ਜਦੋਂ ਆਈ ਸੀ ਉਹਦੇ ਵਿੱਚ 700 ਲਿਖਿਆ ਹੋਇਆ ਸੀਗਾ। ਹੁਣ ਸਾਰੀਆਂ ਕੰਪਨੀਆਂ ਦੀ ਪਿੱਛੇ 700 ਪਾਇਆ ਹੁੰਦਾ, ਕਿਸੇ ਨੇ ਕੋਈ ਨਾਮ ਰੱਖਿਆ ਹੈ ਅਤੇ ਕਿਸੇ ਨੇ ਕੋਈ ਨਾਮ। ਉਹਦੇ ਵਿੱਚ ਪੂਰੀ ਪਿਓਰਟੀ ਜਿੰਕ ਦੀ ਹੁੰਦੀ ਹੈ, ਕਿਉਂਕਿ ਹੁਣ ਆਪਾਂ ਪਿਛਲੇ 8-10 ਦਿਨਾਂ ਤੋਂ ਰੀਲਾਂ ਹੀ ਪਾ ਰਹੇ ਹਾਂ, ਲੌਂਗ ਵੀਡੀਓ ਨਹੀਂ ਪਾ ਰਹੇ। ਕਾਰਨ ਕਿਉਂਕਿ ਸਾਨੂੰ ਵੀ ਆਪਦੀ ਡਿਊਟੀ ਜਿਹੜੀ ਦੇਖਣੀ ਪੈਂਦੀ ਹੈ, ਉਹਦੇ ਕਰਕੇ ਵੀ ਕਈ ਵਾਰ ਟਾਈਮ ਘੱਟ ਹੁੰਦਾ, ਰੀਲ ਦੇ ਮਾਧਿਅਮ ਰਾਹੀਂ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਹੋ ਜਾਂਦੀ ਹੈ।
ਹੁਣ ਆਪਾਂ ਹਰ ਰੋਜ਼ ਹੀ ਲੌਂਗ ਵੀਡੀਓ ਪਾ ਕੇ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਕਰਿਆ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀਡੀਓ ਲੈ ਕੇ ਆਵਾਂ, ਕਿਉਂਕਿ ਹੁਣ ਮੇਨ ਮੁੱਦਾ ਫਟਾਰ ਦਾ ਹੈ। ਝੋਨੇ ਫਟਾਰ ਨਹੀਂ ਕਰ ਰਹੇ, ਨਾ ਤਾਂ ਕਿਤੇ ਝੋਨੇ ਦੇ ਵਿੱਚ ਸੁੰਡੀ ਆ ਹੁਣ ਕਿਤੇ, ਹਾਲੇ ਹਫ਼ਤਾ 10 ਦਿਨ ਕੋਈ ਸਪਰੇਅ ਨਹੀਂ ਚੱਲਦੀ, ਹਾਲੇ ਬਸ ਫਟਾਰ ਦਾ ਟਾਈਮ ਹੈ ਜਾਂ ਯੂਰੀਆ ਦਾ ਟਾਈਮ ਹੈ। ਬਸ ਯੂਰੀਆ ਨੂੰ ਲੌਂਗ ਟਾਈਮ ਦੀਆਂ ਕਿਸਮਾਂ ਦੇ ਵਿੱਚ ਇੰਨੇ ਕੁ ਦਿਨਾਂ ਤੱਕ ਜਿਹੜੀ ਤੁਸੀਂ ਯੂਰੀਆ ਨੂੰ ਲੈ ਕੇ ਜਾਇਆ ਕਰੋ। ਜੇ ਤੁਹਾਡੇ ਸ਼ੋਰਟ ਟਾਈਮ ਦੀਆਂ ਕਿਸਮਾਂ ਨੇ, 25-30 ਦਿਨ 'ਚ ਹੀ ਪੂਰੀ ਕਰ ਦੋਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਧੰਨਵਾਦ।